ਇਸ ਅਸਥਾਨ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨਾਂ ਦੀ ਬਖਸ਼ਿਸ਼ ਪ੍ਰਾਪਤ ਹੈ। ਇਹ ਇਲਾਕਾ ਮੁਗਲਾਂ ਦਾ ਸ਼ਾਸਨ ਸੀ ਅਤੇ ਇਹ ਮੁਗਲ ਸ਼ਾਸਕ ਲਈ ਸ਼ਿਕਾਰ ਖੇਤਰ ਵਜੋਂ ਰਾਖਵਾਂ ਸੀ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਸ਼ਿਕਾਰ ਲਈ ਆਉਂਦੇ ਸਨ ਅਤੇ ਆਰਾਮ ਕਰਨ ਲਈ ਸਮਾਂ ਬਿਤਾਉਂਦੇ ਸਨ। ਸਿੱਖ ਇਤਿਹਾਸ ਦੀ ਪਹਿਲੀ ਲੜਾਈ ਦਾ ਕਾਰਨ ਇੱਥੇ ਹੀ ਹੋਂਦ ਵਿੱਚ ਆਇਆ ਸੀ। ਸੰਨ 1629 ਵਿੱਚ ਜਦੋਂ ਗੁਰੂ ਸਾਹਿਬ ਸਿੱਖਾਂ ਨਾਲ ਸ਼ਿਕਾਰ ਲਈ ਇੱਥੇ ਆਏ ਤਾਂ ਸ਼ਾਹਜਹਾਨ ਵੀ ਇਸੇ ਮਕਸਦ ਲਈ ਗੁਮਟਾਲਾ ਨੇੜੇ ਆਇਆ ਹੋਇਆ ਸੀ। ਸਿੰਘ ਨੇ ਦੇਖਿਆ ਕਿ ਇੱਕ ਬਾਜ਼ ਆਪਣੇ ਸ਼ਿਕਾਰ ਨੂੰ ਬੜੀ ਬੇਰਹਿਮੀ ਨਾਲ ਮਾਰ ਰਿਹਾ ਸੀ ਅਤੇ ਇਹ ਬਾਜ਼ ਬਾਦਸ਼ਾਹ ਸ਼ਾਹਜਹਾਂ ਦਾ ਸੀ। ਸਿੰਘਾਂ ਨੇ ਉੱਥੇ ਆਪਣਾ ਬਾਜ਼ ਭੇਜਿਆ ਅਤੇ ਸ਼ਾਹੀ ਬਾਜ਼ ਨੂੰ ਕਬਜ਼ੇ ਵਿੱਚ ਲੈ ਲਿਆ। ਜਦੋਂ ਸ਼ਾਹਜਹਾਂ ਦੀ ਸ਼ਾਹੀ ਫੌਜ ਨੂੰ ਇਸ ਘਟਨਾ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਸਿੱਖਾਂ ਨੂੰ ਧਮਕੀਆਂ ਦੇਣ ਦੀ ਕੋਸ਼ਿਸ਼ ਕੀਤੀ ਅਤੇ ਸ਼ਾਹੀ ਬਾਜ਼ ਮੰਗਿਆ, ਪਰ ਸਿੰਘਾਂ ਨੇ ਦੇਣ ਤੋਂ ਇਨਕਾਰ ਕਰ ਦਿੱਤਾ।